ਲੁਧਿਆਣਾ ਦੇ ਨਿੱਜੀ ਹਸਪਤਾਲ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਦੇਖ ਕੇ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਗਏ। ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਦੀ ਹੋਈ ਸੀ ਮੌਤ ਤੇ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਫੜਾ ਦਿੱਤੀ ਕੋਈ ਹੋਰ ਮ੍ਰਿਤਕ ਮਹਿਲਾ ਤੇ ਅੰਤਿਮ ਸੰਸਕਾਰ ਦੀਆਂ ਜਦੋਂ ਤਿਆਰੀਆਂ ਕੀਤੀਆਂ ਗਈਆਂ ਤਾਂ ਉਸ ਵਕਤ ਪੂਰਾ ਟੱਬਰ ਹੈਰਾਨ ਹੋ ਗਿਆ। ਪਰਿਵਾਰ ਨੇ ਹਸਪਤਾਲ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਮੈਂਬਰ ਦੀ ਜੋ ਉਹਨਾਂ ਨੇ ਮ੍ਰਿਤਕ ਡੈੱਡ ਬੋਡੀ ਦੇਣੀ ਸੀ, ਉਸ ਦੀ ਜਗ੍ਹਾ ਤੇ ਉਹਨਾਂ ਨੇ ਕਿਸੇ ਮ੍ਰਿਤਕ ਮਹਿਲਾ ਨੂੰ ਦੇ ਦਿੱਤਾ।
ਜਦੋਂ ਉੱਥੇ ਸੀਗੇ ਅਸੀਂ, ਜਦੋਂ ਅੱਜ 6:30 ਵਜੇ ਡੈਥ ਹੋ ਗਈ ਸੀ ਮੇਰੇ ਡੈਡੀ ਦੀ।
ਅੱਛਾ ਜੀ।
ਉਹ ਕਹਿੰਦੇ ਉਹਦੇ ਬਿੱਲ ਕਲੀਅਰ ਕਰਾ ਕੇ ਵੀ ਅਸੀਂ ਕਿਹਾ ਵੀ ਸਾਡੀ ਡੈੱਡ ਬੋਡੀ ਚੁਕਾ ਦਿਓ ਵੀ ਜਾਓ ਜਾਂਦੇ ਹੁਣ ਅਸੀਂ ਘਰੇ ਆਪਦਾ ਵੀ ਠੀਕ ਆ, ਹੁਣ ਜਿਹੜਾ ਹੋ ਗਿਆ ਹੋ ਗਿਆ। ਉਹ ਕਹਿੰਦੇ ਥੱਲੇ ਜਾ ਕੇ ਉਹਦਾ ਬਿੱਲ ਕਲੀਅਰ ਕਰਾ ਕੇ ਵੀਰੇ ਤੇ ਨਰਸ ਦਾ ਬੈਠੀਆਂ ਸੀ ਥੱਲੇ, ਭੇਜਿਆ ਉਹਨਾਂ ਨੇ ਸਾਨੂੰ ਰੂਮ ਦੇ ਵਿੱਚ। ਉੱਥੋਂ ਉਹਨਾਂ ਨੇ ਸਾਨੂੰ ਲਿਸਟ ਬਣਾ ਕੇ 2 ਘੰਟੇ ਦਾ ਪਹਿਲਾਂ ਸਾਨੂੰ ਹੀ ਭਕਾਈ ਗਏ ਵੀਰੇ। ਕਹਿੰਦੇ ਉੱਪਰ ਜਾਓ ਪਹਿਲਾਂ, ਕਹਿੰਦੇ ਕੁੜੀ ਕਹਿੰਦੀ ਮੈਂ ਆਈ ਹੋਣੀ ਆ, ਕਹਿੰਦੀ ਹਲੇ 6-7 ਵਜੇ ਆਈ ਸੀ, 7:30 ਵਜੇ ਕਹਿੰਦੀ ਮੈਂ ਬੈਠੀ ਹੋਣੀ ਆ। ਕਹਿੰਦੀ ਤੁਸੀਂ ਉੱਪਰੋਂ ਜਾ ਕੇ ਜਾਓ ਫੇਰ ਦੁਬਾਰੇ। ਅਸੀਂ ਉੱਪਰ ਗਏ, ਉਹ ਕਹਿੰਦੇ ਯਾਰ ਥੱਲੇ ਹੀ ਹੋਣਾ, ਉਹ ਉੱਪਰ ਨਹੀਂ ਹੋਣਾ। ਅਸੀਂ ਫੇਰ ਥੱਲੇ ਗਏ, ਉਹ ਕਹਿੰਦੇ 10 ਮਿੰਟ ਬਹਿ ਜਾਓ, ਅਸੀਂ ਬਾਅਦ ਚ ਕਰਦੇ ਹਾਂ। ਚਲੋ ਆਏ ਅਸੀਂ ਕਰੀ ਗਏ ਕਰੀ ਗਏ ਤੇ ਮੁੜ ਕੇ ਉਦੋਂ ਬਾਅਦ ਚ ਅਸੀਂ ਕਹਿ ਕਹਿ ਕੇ ਕਢਵਾ ਲਿਆ ਬਿੱਲ। ਉਹਨਾਂ ਨੇ ਆਪਣੇ ਕੋਲੋਂ 20,314 ਰੁਪਏ ਲਿੱਤੇ ਲਾਸਟ ਜਿਹੜੇ ਆਪਣੇ ਅੱਜ ਬਣਦੇ ਸੀਗੇ, ਬਾਕੀ ਸਾਰੇ ਨਾਲ ਦੀ ਨਾਲ ਹੀ ਆਪਾਂ ਵੀਰੇ ਜਮ੍ਹਾਂ ਕਰਾਈ ਗਏ ਸੀ। ਜਦੋਂ ਉਹਨਾਂ ਨੇ ਪੈਸੇ ਲੈ ਕੇ ਸਾਨੂੰ ਅਸੀਂ ਉੱਤੇ ਬਿੱਲ ਕਹਿੰਦੇ ਉੱਪਰ ਚਲੇ ਜਾਓ, ਉੱਪਰ ਗਏ ਸੀ ਗਾਰਡ ਦੇ ਕੋਲੇ ਜਦੋਂ ਮੂਹਰੇ, ਉਹ ਕਹਿੰਦੇ ਤੁਹਾਡੀ ਬੋਡੀ ਭੇਜਤੀ ਵੀਰੇ ਮੌਕਚਰ ਦੇ ਵਿੱਚ। ਅਸੀਂ ਕਿਹਾ ਵੀਰੇ ਉਹ ਕਿੱਥੇ ਆ, ਸਾਨੂੰ ਤਾਂ ਪਤਾ ਨਹੀਂਗਾ। ਕਹਿੰਦੇ ਤੁਸੀਂ ਬਾਹਰ ਗੇਟ 'ਚ ਜਾਓ ਜਿੱਥੇ ਮੈਡੀਸਨ ਆ। ਅਸੀਂ ਉੱਥੇ ਚਲੇ ਗਏ। ਉੱਥੇ ਸਾਡੇ ਨੇ ਇਹਨਾਂ ਦਾ ਮੁਲਾਜ਼ਮ ਗਿਆ, ਉਹ ਕਹਿੰਦਾ ਤੁਹਾਡੀ ਕਾਹ ਤੇ ਲੈ ਕੇ ਜਾਣਾ ਸੀਗਾ? ਐਂਬੂਲੈਂਸ 'ਚ ਵੀਰੇ ਲੈ ਕੇ ਜਾਣਾ ਵਾ। ਉਹ ਕਹਿੰਦਾ ਚਲੋ। ਐਂਬੂਲੈਂਸ ਦੇ ਨਾਲ ਨਾਲ ਤੁਰੇ ਗਏ ਸਾਰੇ ਜਾਣੇ, ਤੁਰੇ ਗਏ ਤਾਂ ਉਹਨੇ ਗੇਟ ਖੋਲਿਆ ਅੰਦਰ, ਪਹਿਲਾਂ ਚੈਨ ਲੱਗੀ ਸੀ, ਚੈਨ ਜੀ ਖੋਲੀ, ਉਦੋਂ ਗਾਂਹ ਜਾ ਕੇ ਉਹਨੇ ਜਿੰਦਾ ਖੋਲਿਆ, ਜਿੰਦਾ ਖੋਲ ਕੇ ਅੰਦਰ ਵੜਿਆ, ਕਹਿੰਦਾ ਚੱਕ ਲਓ ਵੀਰੇ। ਉਹਨਾਂ ਨੇ ਬਾਡੀ ਕਹਿੰਦਾ ਖਿੱਚੋ ਬਾਹਰ, ਅਸੀਂ ਖਿੱਚ ਲਈ। ਅਸੀਂ ਕਿਹਾ ਜੋਗਿੰਦਰ ਸਿੰਘ ਦੀ ਲੈ ਕੇ ਜਾਣੀ ਵੀ ਉਹੀ ਆ? ਕਹਿੰਦਾ ਹਾਂ ਵੀਰੇ, ਕਹਿੰਦਾ ਤੁਹਾਡੀ ਮੌਤ ਤੇ ਉਹਨਾਂ ਨੇ ਭੇਜਿਆ। ਅਸੀਂ ਲੱਦੇ ਲੱਦ ਕੇ ਘਰੇ ਲਿਆਂਦੀ ਏਦਾਂ ਬੋਡੀ। ਜਦੋਂ ਅਸੀਂ ਘੰਟਾ ਤੋਂ ਉਦਾਂ ਘਰੇ ਬੁਰਾ ਹਾਲ ਹੋ ਗਿਆ ਸਾਡਾ। ਉਦੋਂ ਬਾਅਦ ਮੇਰੀ ਭੈਣ ਬਾਹਲੀ ਜਿੱਦ ਕਰਨ ਲੱਗੀ, ਕਹਿੰਦੀ ਮੈਂ ਮੂੰਹ ਦੇਖਣਾ ਵਾ, ਮੂੰਹ ਦੇਖਣਾ। ਜਦੋਂ ਮੈਂ ਮੂੰਹ ਖੋਲ ਕੇ ਦੇਖਿਆ ਤਾਂ ਵੀਰੇ ਉਹ ਲੇਡੀਜ਼, ਇੱਕਦਮ ਸਾਡਾ ਵੀ ਹੋ ਰਹੀ ਵੀ ਇਹ ਕੀ ਹੋ ਗਿਆ। ਉਦੋਂ ਬਾਅਦ ਅਸੀਂ ਬੈਨ ਵਾਲੇ ਨੂੰ ਫੋਨ ਲਾਇਆ, ਬੈਨ ਵਾਲਾ ਕਹਿੰਦਾ ਵੀ ਤੁਸੀਂ ਕਲੀਅਰ ਕਰੋ। ਫਿਰ ਅਸੀਂ ਫੋਟੋ ਪਾਈ, ਉਹਨਾਂ ਨੂੰ ਦਿਖਾਤਾ ਸੀ। ਫਿਰ ਉਹ ਕਹਿੰਦੇ ਹਾਂ ਵੀ ਠੀਕ ਆ। ਫਿਰ ਆਪਣੀ ਡੈੱਡ ਬੋਡੀ ਉੱਥੇ ਪਈ ਸੀ। ਇਹ ਇਹਨਾਂ ਦੀ ਕਰਤੂਤ ਹੈ ਵੀਰੇ ਹਸਪਤਾਲ ਵਾਲਿਆਂ ਦੀ।
ਮੈਂ ਇਸ ਬਾਰੇ ਕਹੂੰਗਾ ਜੀ, ਬਹੁਤ ਵੱਡੀ ਇੱਕ ਨਲਾਇਕੀ ਆ ਹਸਪਤਾਲ ਦੀ। ਅੱਜ ਹਜ਼ਾਰਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਹੈਗੀਆਂ ਆ, ਕਿਉਂਕਿ ਸਾਡੀਆਂ ਜਿਹੜੀਆਂ ਭਾਵਨਾਵਾਂ ਆ ਆਪਣੇ ਪਰਿਵਾਰਕ ਮੈਂਬਰ ਦੇ ਨਾਲ ਜੁੜੀਆਂ ਹੁੰਦੀਆਂ, ਉਹ ਅਸੀਂ ਬਹੁਤ ਸਾਰੀਆਂ ਅੰਤਮ ਜਿਹੜੀਆਂ ਰਸਮਾਂ ਆ ਅੰਤਮ ਸੰਸਕਾਰ ਦੇ ਦੌਰਾਨ ਕਰਦੇ ਆ। ਅੱਜ ਮੈਨੂੰ ਹੈਰਾਨੀ ਹੋਈ ਆ ਵੀ ਇੱਕ ਲੁਧਿਆਣਾ ਦਾ ਹਸਪੀਟਲ ਆ ਦੀਪਕ ਹਸਪੀਟਲ, ਜਿੱਥੇ ਕਿ ਸਾਡੇ ਸਤਿਕਾਰਯੋਗ ਅੰਕਲ ਜੀ ਪਿਛਲੇ 5 ਦਿਨ ਤੋਂ ਦਾਖਲ ਸੀ। ਸਵੇਰੇ ਮੈਨੂੰ ਫੋਨ ਆਇਆ ਉਹਨਾਂ ਦੀ ਮੌਤ ਹੋ ਗਈ ਆ। ਅਸੀਂ ਇੱਥੇ ਪ੍ਰਬੰਧ ਕਰਨ ਲੱਗ ਗਏ। ਜਦੋਂ ਬਾਡੀ ਪਹੁੰਚੀ, ਚਲੋ ਰੋਣ ਪ੍ਰਲਾਪ ਪੈ ਗਿਆ ਘਰੇ। ਰੋਂਦੇ ਕੁਰਲਾਉਂਦਿਆਂ ਤੋਂ ਬਾਅਦ ਜਦੋਂ ਦੇਖਿਆ ਪਰਿਵਾਰ ਨੇ ਖੋਲ ਕੇ ਉਸ ਬਾਡੀ ਨੂੰ, ਤਾਂ ਹੈਰਾਨੀ ਹੋਈ, ਉਹ ਬਾਡੀ ਇੱਕ ਔਰਤ ਦੀ ਨਿਕਲੀ, ਜਦ ਕਿ ਸਾਡੇ ਸਤਿਕਾਰਯੋਗ ਅੰਕਲ ਜੀ ਦੀ ਡੈਥ ਹੋਈ ਸੀ।
ਅਸੀਂ ਕੰਟੈਕਟ ਕੀਤਾ ਹਸਪੀਟਲ ਨਾਲ। ਹਸਪੀਟਲ ਦਾ ਵੀ ਮੈਂ ਕਹਾਂ ਵੀ ਰਵੱਈਆ ਬਹੁਤਾ ਵਧੀਆ ਨਹੀਂ ਸੀ। ਰਿਸੈਪਸ਼ਨ ਦੇ ਉੱਪਰ ਵੀ ਪਹਿਲਾਂ ਜਿਸ ਤਰ੍ਹਾਂ ਹੁੰਦਾ ਸਟਾਫ ਦਾ ਆਮੀ ਟਾਲ ਮਟੋਲ ਕੀਤੀ ਗਈ। ਇਧਰੋਂ ਇਹ ਗੱਲ ਮੈਨੂੰ ਇੱਥੇ ਤਾਂ ਕਹਿ ਦਿੱਤੀ ਗਈ ਵੀ ਤੁਹਾਡੇ ਬੰਦੇ ਦਾ ਬਿੱਲ ਹੀ ਨਹੀਂ ਕਲੀਅਰ ਹੋਇਆ ਸੀ, ਤੁਸੀਂ ਕਿਹਦੀ ਬੋਡੀ ਚੱਕ ਕੇ ਲੈ ਗਏ? ਤੇ ਮੈਂ ਉਹਨਾਂ ਨੂੰ ਕਿਹਾ ਵੀ ਹੋਸ਼ ਕਰੋ ਤੁਸੀਂ, ਜੇ ਬੋਡੀ ਬਿੱਲ ਕਲੀਅਰ ਨਹੀਂ, ਬੋਡੀ ਤਾਂ ਸਾਨੂੰ ਤੁਸੀਂ ਚੁਕਾਈ ਆ, ਕਿੱਦਾਂ ਚੁਕਾ ਦਿੱਤੀ?
ਖੈਰ, ਦੇਖਿਆ ਜਾ ਸਕਦਾ ਹੈ ਤਾਂ ਹਸਪਤਾਲ ਦੀ ਇੱਕ ਲਾਪਰਵਾਹੀ ਦੇ ਕਾਰਨ ਕਿੰਨੀ ਵੱਡੀ ਅਣਗਹਿਲੀ ਹੋਈ, ਜਿਸ ਕਰਕੇ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।